ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਕੱਲ ਭਾਈ amritpal Singh ਨੇ ਇੱਕ ਬਾਬੇ ਦਾ ਕੁਟਾਪਾ ਕੀਤਾ ਹੈ, ਜਿਸ ਦੇ ਕੁਟਾਪੇ ਦੀਆਂ ਦੋ ਵੀਡੀਓ ਅਸੀਂ ਪਹਿਲਾਂ ਵੀ ਇਸ ਚੈਨਲ ਤੇ ਪਾ ਚੁੱਕੇ ਹਾਂ। ਪਰ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਭਾਈ amritpal Singh ਨੇ ਇੱਕ ਹੋਰ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਭਾਈ amritpal Singh ਨੇ ਕਿਹਾ ਹੈ ਕਿ ਜਿਸ ਬਾਬੇ ਦਾ ਕੁਟਾਪਾ ਕੀਤਾ ਹੈ, ਇਸ ਤੋਂ ਇਲਾਵਾ ਇਸ ਦੇ ਨਾਲ ਹੋਰ ਬਾਬੇ ਵੀ ਰਲੇ ਹੋਏ ਹਨ, ਜਿਨ੍ਹਾਂ ਨੇ ਮਿਲ ਕੇ ਕਈ ਧੀਆਂ ਭੈਣਾਂ ਨਾਲ ਗਲਤ ਹਰਕਤਾਂ ਕੀਤੀਆਂ ਹਨ। ਅਤੇ ਹੁਣ amritpal mehron ਨੇ ਉਹਨਾਂ ਬਾਬਿਆਂ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ ਕਿ ਜੋ ਇਸ ਬਾਬੇ ਦਾ ਸਾਥ ਦੇ ਰਹੇ ਹਨ, ਉਹ ਵੀ ਹੁਣ ਪੂਰੀ ਤਿਆਰੀ ਰੱਖਣ, ਉਹਨਾਂ ਦਾ ਵੀ ਸੌਦਾ ਲੱਗਣ ਵਾਲਾ ਹੈ।
ਪਰ ਮੇਰੀ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਜ਼ਰੂਰ ਕਰ ਦਿਓ। ਮੈਨੂੰ ਨਹੀਂ ਪਤਾ ਉੱਥੇ ਕਿੰਨੀਆਂ ਕੁ ਧੀਆਂ ਦੇ ਨਾਲ ਕੀ ਕੁਛ ਹੋਇਆ, ਕਿਉਂਕਿ ਉਦੋਂ ਬਾਅਦ ਵੀ ਮੈਨੂੰ ਤਿੰਨ ਫੋਨ ਬਾਹਰੋਂ ਆਏ ਆ, ਦੋ ਪੰਜਾਬ ਤੋਂ ਆਏ ਆ, ਇੱਕ ਕੁੜੀ ਬਾਹਰ ਗਈ ਹੋਈ ਆ। ਤੇ ਮੈਂ ਇਸ ਸਾਧਾਂ ਨੂੰ ਵੀ, ਇਹਨਾਂ ਦੇ ਟੱਚ ਵਾਲਿਆਂ ਨੂੰ ਇਹ ਦੱਸ ਦਵਾਂ ਵੀ ਉਹਨੇ ਦੋ ਬਾਬਿਆਂ ਦੇ ਨਾਂ ਹੋਰ ਲਏ ਆ ਇੱਕ ਕੁੜੀ ਨੇ ਬਾਹਰੋਂ, ਵੀ ਬਾਬਾ ਜੀ ਅਸੀਂ ਤੁਹਾਨੂੰ ਸਬੂਤ ਪਹੁੰਚਦੇ ਕਰਾਂਗੇ ਵੀ ਮੈਨੂੰ ਮੇਰੇ ਨਾਲ ਵੀ ਇਹਨਾਂ ਨੇ ਧੱਕੇ ਨਾਲ ਰੇਪ ਕੀਤਾ ਸੀ। ਮੈਂ ਬਾਬਿਆਂ ਦੇ ਨਾਂ ਨਹੀਂ ਲੈਣੇ। ਹੁਣ ਆਹ ਵੀਡੀਓ ਵੇਖ ਕੇ ਜਿਹੜੇ ਸਾਧ ਲਾਣਾ ਇਹਦੇ ਨਾਲ ਹੈਗਾ, ਬਾਬੇ ਨਾਲ, ਬਲਜਿੰਦਰ ਸਿੰਘ ਨਾਲ, ਉਹ ਬਈ ਆਪਦਾ ਕਮਰ ਕੱਸਾ ਕੱਸ ਕੇ ਰੱਖਿਓ, ਇਹ ਗੰਦ ਸਾਫ਼ ਅਸੀਂ ਕਰਨਾ ਹੀ ਕਰਨਾ।
ਇਸ ਤਰ੍ਹਾਂ ਦੋਸਤੋ ਭਾਈ amritpal Singh ਨੇ ਇਸ ਬਾਬੇ ਦਾ ਸਾਥ ਦੇਣ ਵਾਲੇ ਹੋਰਨਾਂ ਬਾਬਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ ਅਤੇ ਉਹਨਾਂ ਦਾ ਕੁਟਾਪਾ ਕਰਨ ਦੀ ਗੱਲ ਕੀਤੀ ਹੈ। ਅਤੇ ਨਾਲ ਹੀ ਦੋਸਤੋ ਆਪਾਂ ਨੂੰ ਵੀ ਚਾਹੀਦਾ ਹੈ ਕਿ ਭਾਈ amritpal Singh ਦੀ ਸਪੋਰਟ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਵੀ ਭਾਈ amritpal Singh ਨੂੰ ਅਜਿਹੇ ਚੰਗੇ ਕੰਮ ਕਰਨ ਦਾ ਹੌਸਲਾ ਮਿਲੇ। ਦੋਸਤੋ, ਅੱਜ ਦੇ ਵੀਡੀਓ ਵਿੱਚ ਇੰਨਾ ਹੀ। ਸਾਨੂੰ ਜਦੋਂ ਵੀ ਇਸ ਮਾਮਲੇ ਬਾਰੇ ਕੋਈ ਹੋਰ ਵੀਡੀਓ ਮਿਲੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।